ਜੇ ਤੁਸੀਂ ਪ੍ਰਧਾਨ ਮੰਤਰੀ ਨਾ ਬਣਦੇ, ਫਰਜ਼ ਕਰ ਲਓ ਤੁਸੀਂ ਚਾਹ ਦੀ ਰੇਹੜੀ ਲਾਉਂਦੇ ਹੁੰਦੇ, ਜਿਹੜੀ ਤੁਸੀਂ ਕਹਿੰਦੇ ਹੁੰਦੇ ਮੈਂ ਚਾਹ ਬਣਾਉਣਾ, ਤੇ ਕੋਈ ਪ੍ਰਧਾਨ ਮੰਤਰੀ ਆ ਜਾ ਤੁਹਾਡੇ ਵਰਗਾ ਫੈਸਲਾ ਸੁਣਾਉਂਦਾ, ਕੋਈ ਬੰਦਾ ਤੁਹਾਡੇ ਕੋਲੇ ਆਉਂਦਾ, ਇੱਕ ਕੱਪ ਚਾਹ ਦਾ ਪੀ ਕੇ ਤੁਹਾਨੂੰ ਦੋ ਹਜ਼ਾਰ ਰੁਪਏ ਦਾ ਨੋਟ ਦੇ ਕੇ ਕਹਿੰਦਾ ਪੰਜ ਰੁਪਏ ਕੱਟ ਕੇ ਬਾਕੀ ਮੋੜ ਦੇ। ਉੱਨੀ ਸੌ ਪਚਾਨਵੇਂ ਕਿੱਥੋਂ ਮੋੜੋਗੇ ਤੁਸੀਂ? ਸਬਜ਼ੀ ਵਾਲਾ ਕਿੱਥੋਂ ਮੋੜੂਗਾ ਇੰਨੇ ਪੈਸੇ? ਗਰੀਬਾਂ ਬਾਰੇ ਗੱਲ ਕਰੋ, ਦਸ ਦਸ ਲੱਖ ਦੇ ਸੂਟ ਪਾ ਕੇ ਆਮ ਲੋਕਾਂ ਦੀਆਂ ਸਮੱਸਿਆਵਾਂ ਸਮਝ ਨਹੀਂ ਆਉਂਦੀਆਂ, ਆਮ ਲੋਕਾਂ ਦੀਆਂ ਸਮੱਸਿਆਵਾਂ ਨਹੀਂ ਸਮਝ ਆਉਂਦੀਆਂ। ਆਮ ਲੋਕਾਂ ਦੀਆਂ ਸਮੱਸਿਆਵਾਂ ਤਾਂ ਫਿਰ ਅਰਵਿੰਦ ਕੇਜਰੀਵਾਲ ਇੱਕ ਕੁੜਤਾ, ਇੱਕ ਪੈਂਟ ਹੈ, ਦੋ ਸੈਂਡਲ ਨੇ, ਉਹ ਛਪੰਜਾ ਇੰਚ ਵਾਲਾ ਮੂਹਰੇ ਲਾ ਰੱਖਿਆ। ਇਹ ਤਾਂ ਫਿਰ ਆਮ ਲੋਕਾਂ ਦੇ ਵਿੱਚ ਵੜ ਕੇ ਪਤਾ ਲੱਗਦਾ। ਝੁੱਗੀਆਂ ਝੋਪੜੀਆਂ 'ਚ ਕੰਮ ਕੀਤਾ ਮਦਰ ਟਰੇਸਾ ਟਰਸਟ ਵਾਸਤੇ, ਗਰੀਬਾਂ ਦੀਆਂ ਝੁੱਗੀਆਂ 'ਚ ਗਲੀਆਂ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣਦੇ ਨੇ। ਇਹ ਤੋਂ ਪਹਿਲਾਂ ਕੋਈ ਆਉਂਦੇ ਹੀ ਨਹੀਂ ਸੀ, ਇਹ ਤੋਂ ਪਹਿਲਾਂ ਕਦੇ ਦੇਖੇ ਹੀ ਨਹੀਂ, ਕਾਫਲੇ 'ਚ ਲੰਘਦੇ ਸੀ। ਵੀਰੋ ਧਰਤੀ ਤੇ ਲੈ ਕੇ ਆਉਣੇ ਨੇ। ਹੁਣ ਥੋੜਾ ਥੋੜਾ ਤਾਂ ਫਰਕ ਪਿਆ ਹੈ। ਕੈਪਟਨ ਅਮਰਿੰਦਰ ਇੱਕ ਦਿਨ ਸ਼ਤਾਬਦੀ ਟ੍ਰੇਨ 'ਚ ਫਿਰਦਾ ਸੀ, ਇੱਕ ਦਿਨ ਪੰਗਤ 'ਚ ਬਹਿ ਕੇ ਲੰਗਰ ਛਕ ਰਿਹਾ ਸੀ। ਆ ਗਏ ਆ ਗਏ ਥੱਲੇ ਨੂੰ ਚੱਲੇ ਹੋਏ ਨੇ ਹੁਣ। ਹੂੰ ਆ ਇੱਥੇ ਸਾਡੇ ਵਿਰੋਧ ਤੇ ਲਾ ਰੱਖੇ, ਆ ਇੱਥੇ ਖੜੇ ਸੀ ਢਾਈ ਟੋਡਰੂਆ ਮੋੜ ਤੇ, ਕਾਂਗਰਸੀ ਤੇ ਅਕਾਲੀ ਇਕੱਠੀ ਖੜਦੇ ਹੁਣ ਤਾਂ। ਹੋਰ ਕਹਿੰਦੇ ਚੱਲ ਥੋੜਾ ਘੱਟ ਚੱਲ ਲੱਗੂ, ਤੀਹ ਤੀਹ ਪੈਂਤੀ ਤੁਸੀਂ ਹੋ ਜਾਓ, ਤੀਹ ਚਾਲੀ ਅਸੀਂ ਹੋ ਜਾਣਾ, ਸੱਠ ਸੱਤਰ ਲੱਗਾਂਗੇ। ਝੰਡਾ ਇੱਕ ਦੂਜੇ ਦਾ ਲੈਂਦੇ ਨਹੀਂ, ਕਾਲਾ ਕਾਲਾ ਕਾਲੀਆਂ ਝੰਡੀਆਂ, ਕੇਜਰੀਵਾਲ ਵਾਪਸ ਜਾਓ, ਕੇਜਰੀਵਾਲ ਵਾਪਸ ਜਾਓ, ਕੇਜਰੀਵਾਲ ਵਾਪਸ ਜਾਓ। ਕੀ ਕੀ ਨੁਕਸਾਨ ਕਰਤਾ ਜੀ ਅਸੀਂ ਭਾਰਤ ਪੰਜਾਬ ਦਾ? ਅਸੀਂ ਲੋਕਾਂ ਦੇ ਧੀਆਂ ਪੁੱਤਾਂ ਦੇ ਬੱਚਿਆਂ ਦੀਆਂ ਜਾਨਾਂ ਬਚਾਉਣ ਦੀਆਂ, ਲੋਕਾਂ ਦੀ ਕਿਸਾਨੀ ਦੀ ਗੱਲ ਕਰਦੇ ਹਾਂ, ਪਾਰਲੀਮੈਂਟਾਂ 'ਚ ਬੋਲਦੇ ਹਾਂ, ਜਿੱਥੇ ਮੌਕਾ ਮਿਲਦਾ ਗਰੀਬ ਦੇ ਨਾਲ ਖੜਦੇ ਹਾਂ। ਕੇਜਰੀਵਾਲ ਵਾਪਸ ਜਾਓ। ਅਸਲ 'ਚ ਕੀ ਹੋ ਗਿਆ, ਉਹ ਜਿਵੇਂ ਬੁੜੀਆਂ ਕਹਿੰਦੀਆਂ ਹੁੰਦੀਆਂ ਨਾ ਪਿੰਡਾਂ 'ਚ ਕਿ ਮੁੰਡਾ ਤਾਂ ਪਰਸੋਂ ਚੌਥ ਦਾ ਉੱਪਰੀਆਂ ਉੱਪਰੀਆਂ ਗੱਲਾਂ ਕਰਦਾ ਸੀ, ਮੁੰਡੇ ਨੂੰ ਤਾਂ ਕਾਲ ਦਿਸ ਗਿਆ ਸੀ, ਇਹਨਾਂ ਨੂੰ ਆਪਣਾ ਕਾਲ ਦਿਸ ਗਿਆ। ਇਹ ਵਿਰੋਧੀ ਪਾਰਟੀ ਦੀ ਰਿਹਰਸਲ ਕਰਦੇ ਆ, ਕਿਉਂਕਿ ਹੁਣ ਪੰਦਰਾਂ ਵੀਹ ਸਾਲ ਇਹਨਾਂ ਨੇ ਇਹੀ ਕਰਨਾ ਹੈ, ਰਾਜ ਤਾਂ ਇਹਨਾਂ ਕੋਲੇ ਆ ਨਹੀਂ ਸਕਦਾ। ਸੋ ਕਹਿੰਦੇ ਭਾਈ ਪਹਿਲੀ ਰਿਹਰਸਲ ਕਰਨ ਲੱਗ ਜਾਓ, ਮੌਕੇ ਤੇ ਔਖਾ ਹੋ ਜਾਂਦਾ ਕਈ ਵਾਰ, ਟ੍ਰੇਨਿੰਗ ਲੈ ਰਹੇ ਨੇ ਹੁਣ ਇਹ। ਆਹ ਹਾਲ। ਔਰ ਔਰ ਹੋਰ ਦੇਖੋ, ਇਹ ਵੀ ਕੋਈ ਕਾਂਗਰਸੀ ਅਕਾਲੀ ਨਹੀਂ ਹੈਗੇ, ਇਹ ਦਿਹਾੜੀ ਵਾਲੇ ਨੇ, ਦਿਹਾੜੀ ਤੇ ਆਏ ਨੇ। ਮੈਂ ਇੱਕ ਨੂੰ ਪੁੱਛ ਲਿਆ ਸੀ, ਮੈਂ ਕਿੰਨੇ ਕੁ ਪੈਸੇ ਲੱਗਦੇ ਆ? ਕਹਿੰਦਾ ਭਾਈ ਸਾਢੇ ਪੰਜ ਸੌ ਮਿਲੇ ਅੱਜ ਚਾਰ ਘੰਟਿਆਂ ਦਾ। ਮੈਂ ਕਿਹਾ ਰੇਟ ਚੱਕੋ ਯਾਰ, ਕੇਜਰੀਵਾਲ ਦਾ ਰੇਟ ਪੰਜ ਸੱਤ ਹਜ਼ਾਰ ਦਾ ਰੱਖੋ ਯਾਰ, ਰੇਟ ਚੱਕੋ। ਆਹ ਹਾਲਤ ਹੈ ਇਹਨਾਂ ਦਾ। ਸੋ ਵੀਰੋ, ਇਹਨਾਂ ਕੋਲੇ ਕੋਈ ਏਜੰਡਾ ਨਹੀਂ, ਡਰੇ ਹੋਏ ਨੇ। ਨਾਲੇ ਤਾਂ ਅਖਬਾਰਾਂ 'ਚ ਕਹਿੰਦੇ ਨੇ ਆਮ ਆਦਮੀ ਪਾਰਟੀ ਤੋਂ ਸਾਨੂੰ ਕੋਈ ਖਤਰਾ ਹੀ ਨਹੀਂ। ਸੁਖਬੀਰ ਬਾਦਲ ਕਹਿੰਦਾ ਪੰਜ ਜਾਂ ਛੇ ਸੀਟਾਂ ਆਉਣਗੀਆਂ, ਕੈਪਟਨ ਕਹਿੰਦਾ ਸੱਤ ਅੱਠ ਆ ਜਾਣਗੀਆਂ। ਫਿਰ ਪੰਜ ਜਾਂ ਛੇ ਜਾਂ ਸੱਤ ਅੱਠ ਵਾਲੇ ਤੋਂ ਡਰਦੇ ਕਿਉਂ ਹੋ ਤੁਸੀਂ? ਉੱਥੇ ਕਿਉਂ ਖੜਾਉਂਦੇ ਸਾਨੂੰ? ਪੰਜ ਛੇ ਵਾਲਿਆਂ ਤੋਂ ਕਾਹਦਾ ਡਰ ਹੈ ਤੁਹਾਨੂੰ? ਨਾ, ਇਹਨਾਂ ਨੂੰ ਸਾਰਾ ਪਤਾ ਹੈ ਅੰਦਰੋਂ, ਅੰਦਰੋਂ ਪਤਾ ਇਹਨਾਂ ਨੂੰ, ਜੋ ਸਰਵੇ ਸੁਰਵੇ ਆਏ ਨੇ ਸਾਰੇ ਪਤਾ ਇਹਨਾਂ ਨੂੰ। ਇਸ ਕਰਕੇ ਵੀਰੋ ਤੁਹਾਡੇ ਨਾਲ ਆ ਅਸੀਂ, ਤੁਹਾਡੇ ਵਰਗੇ ਆ। ਕੈਪਟਨ ਅਮਰਿੰਦਰ ਸਿੰਘ ਜੀ ਐਸ ਵਾਈ ਐਲ ਦੇ ਮੁੱਦੇ ਤੇ ਅਸਤੀਫਾ ਦੇਤਾ ਲੋਕ ਸਭਾ ਤੋਂ। ਪਹਿਲੀ ਗੱਲ ਤਾਂ ਮੈਂ ਕਿਹਾ ਉੱਥੇ ਆਉਂਦਾ ਤਾਂ ਹੈ ਨਹੀਂ, ਤੇਰਾ ਪਹਿਲਾਂ ਆਟੋਮੈਟਿਕ ਅਸਤੀਫਾ ਹੀ ਸੀ। ਅਸਤੀਫਾ ਦੇਤਾ। ਪਾਰਲੀਮੈਂਟ ਦੇ ਵਿੱਚੋਂ ਜਦੋਂ ਪਤਾ ਕੀਤਾ, ਉਹ ਕਹਿੰਦੇ ਇਹ ਅਸਤੀਫਾ ਤਾਂ ਜਾਲੀ ਹੈ ਜੀ। ਅਸਤੀਫਾ ਦੇਣ ਵਾਸਤੇ ਲੋਕ ਸਭਾ ਦੇ ਵਿੱਚ ਇੱਕ ਫਾਰਮ ਮਿਲਦਾ ਹੈ, ਉਹਦੇ ਤੇ ਲਿਖਣਾ ਪੈਂਦਾ ਵਨ ਲਾਈਨ ਰੈਜ਼ਿਗਨੇਸ਼ਨ, ਇੱਕੋ ਲਾਈਨ 'ਚ ਅਸਤੀਫਾ ਦੇਣਾ ਪੈਂਦਾ ਕਿ ਮੈਂ ਇੱਥੋਂ ਪਾਰਲੀਮੈਂਟ ਦਾ ਮੈਂਬਰ ਹਾਂ ਤੇ ਮੈਂ ਮੈਂਬਰੀ ਛੱਡ ਰਿਹਾ, ਬਸ ਕੋਈ ਕਾਰਨ ਵੀ ਨਹੀਂ ਦੱਸ ਸਕਦੇ, ਉਹ ਅਸਤੀਫਾ ਮੰਨਿਆ ਜਾਂਦਾ ਹੈ। ਐਡਾ ਵੱਡਾ ਪਲੰਦਾ ਲਿਖਤਾ, ਚੀਚੀ ਨੂੰ ਖੂਨ ਲਾ ਕੇ ਸ਼ਹੀਦ ਬਣਦੇ ਸੀ, ਅੱਜ ਦਿੱਤਾ। ਫਿਰ ਜਦੋਂ ਕੱਲ੍ਹ ਪਰਸੋਂ ਦਾ ਰੌਲਾ ਪਾਇਆ, ਅੱਜ ਕਹਿੰਦਾ ਚਲ ਫਿਰ ਉਹਦੇ ਦੇ ਦੇਣਾ, ਕੋਈ ਗੱਲ ਨਹੀਂ। ਕਾਂਗਰਸ ਦੀ ਹਾਲਤ ਦੇਖ ਲਓ, ਆਦਤਾਂ ਪੁਰਾਣੀਆਂ ਨਾ, ਅਸਤੀਫੇ 'ਚ ਵੀ ਘਪਲਾ ਕਰ ਗਈ ਕਾਂਗਰਸ ਦੇਖ ਲਓ। ਆਹ ਹਾਲਤ ਹੈ। ਮਾਰ ਤੇ ਗਰੀਬ, ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਗਰੀਬੀਆਂ ਵਿਹੜਿਆਂ 'ਚ ਨੇ, ਗਰੀਬੀਆਂ ਬਸਤੀਆਂ 'ਚ ਨੇ, ਗਰੀਬੀਆਂ ਮਹੱਲਿਆਂ 'ਚ ਨੇ। ਸਬਸਿਡੀਆਂ ਅੰਬਾਨੀਆਂ ਨੂੰ, ਅਡਾਨੀਆਂ ਨੂੰ, ਵਿਜੇ ਮਾਲੀਆਂ ਨੂੰ, ਵੱਡਿਆਂ ਨੂੰ ਕਰ ਦੋ ਮਾਫ, ਇਹਨਾਂ ਦਾ ਇੱਕ ਲੱਖ ਚੌਦਾਂ ਹਜ਼ਾਰ ਕਰੋੜ ਮਾਫ ਕਰਤਾ। ਉਹ ਕਿਸਾਨਾਂ ਬਾਰੇ ਨਹੀਂ ਸੋਚ ਲਓ ਨਾ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ, ਜਿਉਂਦਿਆਂ ਦੇ ਗਲ ਲੀਰਾਂ ਲਮਕਣ ਕੋਈ ਪੁੱਛਦਾ ਨਹੀਂ, ਮਰਿਆਂ ਉੱਤੇ ਤਿੱਲੇ ਜੜੀਆਂ ਚਾਦਰਾਂ ਚਾੜੀ ਜਾਂਦੇ ਨੇ। ਓਏ ਉਹਨਾਂ ਦੇ ਵੀ ਤੁਸੀਂ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਹੋ, ਮੈਨੂੰ ਜਵਾਬ ਤਾਂ ਦਿਓ, ਜਿਹੜੇ ਦੀਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ। ਵੀਰੋ, ਗਰੀਬ ਦੀ ਕੋਈ ਦੀਵਾਲੀ ਨਹੀਂ। ਗਰੀਬ ਤਾਂ ਦਿਹਾੜੀ ਤੇ ਜਾਊਗਾ ਤਾਂ ਰੋਟੀ ਪੱਕੂਗੀ। ਗਰੀਬ ਦੇ ਬੱਚੇ ਤਾਂ ਲੋਕਾਂ ਦੀਆਂ ਆਤਿਸ਼ਬਾਜ਼ੀਆਂ ਚੱਲਦੀਆਂ ਦੇਖ ਕੇ ਮਨ ਪਰਚਾ ਲੈਂਦੇ ਨੇ। ਆਹ ਹਾਲਤ ਸਾਡੀ ਕਰਤੀ ਨਾ। ਆਮ ਆਦਮੀ ਪਾਰਟੀ ਨੇ ਆਪਦਾ ਮੈਨੀਫੈਸਟੋ ਜਾਰੀ ਕੀਤਾ, ਯੂਥ ਦਾ ਮੈਨੀਫੈਸਟੋ ਜਾਰੀ ਕੀਤਾ, ਵਪਾਰੀਆਂ ਦਾ ਮੈਨੀਫੈਸਟੋ ਜਾਰੀ ਕੀਤਾ। ਵੀਰੋ, ਅੱਜ ਹਾਲਤ ਇਹ ਹੈ, ਮੰਡੀ ਗੋਬਿੰਦਗੜ੍ਹ ਉਜੜਿਆ ਹੋਇਆ ਸ਼ਹਿਰ ਹੈ ਇਸ ਵਕਤ, ਚਿਮਨੀਆਂ 'ਚ ਘਾਹ ਉੱਗ ਪਈ, ਜਿਹੜਾ ਕਿਤੇ ਲੋਹੇ ਦੀ ਬਹੁਤ ਵੱਡੀ ਮੰਡੀ ਏਸ਼ੀਆ ਦੀ ਹੁੰਦਾ ਸੀ। ਵਪਾਰੀ ਸਾਰੇ ਚਲੇ ਗਏ, ਕੋਈ ਕੰਮ ਹੀ ਨਹੀਂ ਇਹਨਾਂ ਨੂੰ ਹੋਰ। ਪੰਜਾਬੀ ਪੂਰੀ ਦੁਨੀਆ 'ਚ ਕਾਮਯਾਬ ਨੇ, ਪੰਜਾਬ 'ਚ ਫੇਲ ਨੇ, ਇੱਥੇ ਕਾਮਯਾਬ ਹੋਣ ਹੀ ਦਿੰਦੇ। ਬਾਹਰਲੇ ਮੁਲਕਾਂ ਦੀਆਂ ਸਰਕਾਰਾਂ ਕਾਮਯਾਬ ਨੂੰ ਹੋਰ ਕਾਮਯਾਬ ਕਰਦੀਆਂ ਨੇ, ਭਾਈ ਹੋਰ ਕਾਮਯਾਬ ਹੋ, ਦੋ ਹਜ਼ਾਰ ਬੰਦੇ ਨੂੰ ਹੋਰ ਕੰਮ ਦੇ, ਰੋਜ਼ਗਾਰ ਦੇ। ਇੱਥੇ ਜੇ ਕੋਈ ਕਾਮਯਾਬ ਹੋ ਜੇ, ਉਹਦੇ ਕੋਲੇ ਆ ਜਾਂਦੇ ਨੇ, ਕਹਿੰਦੇ ਕੱਲਾ ਕਿਵੇਂ ਕਾਮਯਾਬ ਹੋ ਗਿਆ, ਸਾਡਾ ਹਿੱਸਾ ਪਾ ਢਾਬੇ 'ਚ ਹੁਣ। ਸੋ ਵੀਰੋ, ਇਹ ਇਹਨਾਂ ਦੀਆਂ ਨੀਤਾਂ ਮਾੜੀਆਂ ਨੇ। ਸਿਆਣੇ ਕਹਿੰਦੇ ਢਿੱਡ ਦਾ ਭੁੱਖਾ ਰੱਜ ਜਾਂਦਾ ਹੈ, ਨੀਤ ਦਾ ਭੁੱਖਾ ਨਹੀਂ ਰੱਜਦਾ। ਇਹ ਨੀਤਾਂ ਦੇ ਭੁੱਖੇ ਆ ਵੀਰੋ, ਇਹ ਰੱਜਣੇ ਨਹੀਂ। ਬਾਦਲ ਸਾਹਿਬ ਕੀ ਕਹਿੰਦੇ ਸੀ? ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ। ਆ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਚੱਲ ਰਿਹਾ ਹੈ। ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਇਹ ਕਿਹਾ ਜਾਂਦਾ ਸੀ, ਇਮਾਨਦਾਰੀ ਦਾ ਇੰਨਾ ਬੋਲਬਾਲਾ ਸੀ ਕਿ ਕਿਸੇ ਕੁੱਤੇ ਦੇ ਗਲ 'ਚ ਸੋਨੇ ਦਾ ਕੈਂਠਾ ਪਾ ਦਿਓ, ਅਗਲੇ ਦਿਨ ਉਸੇ ਕੁੱਤੇ ਦੇ ਗਲ 'ਚ ਹੁੰਦਾ ਸੀ, ਕੋਈ ਲਾਹੁੰਦਾ ਨਹੀਂ ਸੀ। ਆ ਸੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਅੱਜ ਦੀ ਡੇਟ 'ਚ ਅਕਾਲੀਆਂ ਜਾਂ ਕਾਂਗਰਸੀਆਂ ਨਾਲ ਹੱਥ ਮਿਲਾ ਕੇ ਬਾਅਦ 'ਚ ਉਂਗਲਾਂ ਗਿਣਨੀਆਂ ਪੈਂਦੀਆਂ ਹੈਗੀਆਂ ਪੂਰੀਆਂ ਜਾਂ ਲੈ ਗਏ ਇੱਕ ਅੱਧੀ। ਇਹ ਸਾਡਾ ਰਾਜ ਇਹਨਾਂ ਦਾ, ਇਹ ਨੀਤਾਂ ਨੇ ਇਹਨਾਂ ਦੀਆਂ। ਹਾਂ, ਮਹਾਰਾਜਾ ਰਣਜੀਤ ਸਿੰਘ ਜੀ ਭੇਸ ਬਦਲ ਕੇ ਕੰਧਾਂ ਨਾਲ ਕੰਨ ਲਾ ਲਾ ਕੇ ਆਪਣੀ ਪਰਜਾ ਦੀਆਂ ਗੱਲਾਂ ਸੁਣਦੇ ਸੀ। ਕਿਸੇ ਗੱਲੋਂ ਮੇਰੀ ਪਰਜਾ ਦੁਖੀ ਤਾਂ ਨਹੀਂ, ਮੇਰੇ ਬਾਰੇ ਮੇਰੀ ਪਰਜਾ ਕੋਈ ਗਲਤ ਚਰਚਾ ਤਾਂ ਨਹੀਂ ਕਰਦੀ, ਤਾਂ ਕਿ ਸੁਧਾਰ ਕਰ ਸਕੀਏ। ਤੇ ਅੱਜ ਆ ਇਹਨਾਂ ਨੂੰ ਸੁਖਬੀਰ ਬਾਦਲ ਨੂੰ, ਮਜੀਠੀਏ ਨੂੰ ਜੇ ਕੰਧਾਂ ਨਾਲ ਕੰਨ ਲਾਉਣੇ ਪੈ ਵੀ ਜਾਣ, ਉਲਟਾ ਸੋਚਣਗੇ ਕਿਸੇ ਕੋਲੇ ਦੋ ਚਾਰ ਰੁਪਈਏ ਰਹਿ ਤਾਂ ਨਹੀਂ ਗਏ, ਕੋਈ ਰੇਹੜੀ ਤਾਂ ਨਹੀਂ ਲਾ ਰੱਖੀ ਕਿਸੇ ਨੇ ਛੋਲੇ ਭਟੂਰਿਆਂ ਦੀ, ਹਿੱਸਾ ਪਾਈਏ ਉਹ ਚ, ਇੱਥੋਂ ਤੱਕ ਆ ਗਏ। ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ। ਵੱਡੇ ਬਾਦਲ ਸਾਹਿਬ ਲੰਬੀ ਦੇ ਵਿੱਚ ਸੰਗਤ ਦਰਸ਼ਨ ਕਰ ਰਹੇ ਨੇ। ਪ੍ਰਕਾਸ਼ ਸਿੰਘ ਬਾਦਲ ਨੱਬੇ ਸਾਲ ਦੇ ਬਜ਼ੁਰਗ ਨੇ, ਪੰਜ ਵਾਰੀ ਮੁੱਖ ਮੰਤਰੀ। ਸੰਗਤ ਦਰਸ਼ਨ ਚ ਕਹਿੰਦੇ ਨੇ, ਜੇ ਤੁਸੀਂ ਮੈਨੂੰ ਵੋਟਾਂ ਪਾ ਦੋਗੇ ਮੇਰੀ ਦਸ ਸਾਲ ਹੋਰ ਉਮਰ ਵੱਧ ਜੂਗੀ। ਮੈਂ ਕਿਹਾ ਜੀ ਜਿਹੜੀ ਪੰਜਾਬੀਆਂ ਦੀ ਘਟ ਜੂਗੀ ਉਹਦੇ ਬਾਰੇ ਕੀ ਸੋਚਿਆ? ਬਾਦਲ ਸਾਹਿਬ, ਤੁਹਾਡੇ ਰਾਜ ਦੇ ਵਿੱਚ ਜਿੰਨੇ ਕਿਸਾਨਾਂ ਨੇ ਆਤਮ ਹੱਤਿਆ ਕੀਤੀ ਹੈ, ਬਹੱਤਰ ਪਰਸੈਂਟ ਦੀ ਉਮਰ ਤੀਹ ਤੋਂ ਚਾਲੀ ਸਾਲ ਹੈ। ਤੁਹਾਡੇ ਰਾਜ ਦੇ ਵਿੱਚ ਜਿੰਨੇ ਚਿੱਟੇ ਨਾਲ ਮੁੰਡੇ ਮਰੇ ਨੇ, ਤੁਹਾਡੇ ਮੁੰਡੇ ਦੇ ਰਿਸ਼ਤੇਦਾਰ ਵਿਕਰਮਜੀਤ ਮਜੀਠੀਏ ਕਰਕੇ ਜਿੰਨੇ ਮੁੰਡੇ ਮਰੇ ਨੇ, ਉਹਨਾਂ ਦੀ ਐਵਰੇਜ ਏਜ ਵੀਹ ਤੋਂ ਪੱਚੀ ਸਾਲ ਹੈ, ਬਾਨਵੇਂ ਪਰਸੈਂਟ ਦੀ ਉਹ ਐਵਰੇਜ ਏਜ। ਤੁਹਾਡੇ ਰਾਜ ਕਰਕੇ ਜਿੰਨੇ ਬੇਰੁਜ਼ਗਾਰ ਡਾਂਗਾਂ ਖਾਈ ਜਾਂਦੇ ਆ, ਉਹਨਾਂ ਦੀ ਉਮਰ ਪੱਚੀ ਤੋਂ ਪੈਂਤੀ ਸਾਲ ਹੈ। ਤੁਹਾਡੇ ਰਾਜ ਕਰਕੇ ਜਿਹੜੇ ਮੁੰਡੇ ਸਿਸਟਮ ਤੋਂ ਰੁੱਸ ਕੇ ਬਾਹਰਲੇ ਮੁਲਕਾਂ ਨੂੰ ਚਲੇ ਗਏ, ਉਹਨਾਂ ਦੀ ਉਮਰ ਵੀਹ ਤੋਂ ਤੀਹ ਸਾਲ ਹੈ। ਇੱਥੇ ਫਰਕ ਹੈ ਵੀਰੋ, ਚਮਕੌਰ ਸਾਹਿਬ ਵਾਲਿਓ ਸੋਚ ਲਿਓ। ਇੱਕ ਪਾਸੇ ਪ੍ਰਕਾਸ਼ ਸਿੰਘ ਬਾਦਲ ਹੈ ਜਿਹੜਾ ਵੋਟ ਮੰਗ ਰਿਹਾ ਕਿ ਮੇਰੀ ਲੰਬੀ ਉਮਰ ਹੋ ਜੂ, ਇੱਕ ਪਾਸੇ ਆਮ ਆਦਮੀ ਪਾਰਟੀ ਹੈ ਜਿਹੜੀ ਵੋਟ ਮੰਗ ਰਹੀ ਹੈ ਕਿ ਪੰਜਾਬ ਦੀ ਉਮਰ ਲੰਬੀ ਕਰਾਂਗੇ, ਪੰਜਾਬ ਦੀ ਉਮਰ ਲੰਬੀ। ਸੁਖਬੀਰ ਬਾਦਲ ਤੇ ਯਕੀਨ ਨਾ ਕਰਿਓ, ਉਹ ਤਾਂ ਅਗਲੇ ਦਿਨ ਵੀ ਨਹੀਂ ਸੋਚਦਾ ਵੀ ਕੱਲ ਕੀ ਕਿਹਾ ਹੈ।
ਕੁਛ ਵੀ ਕਹਿ ਦਿੰਦਾ, ਕੁਛ ਵੀ ਪਤਾ ਹੀ ਨਹੀਂ। ਕਦੇ ਪਾਣੀ ਤੇ ਬੱਸਾਂ ਚਲਾਵਾਂਗੇ, ਕਦੇ ਪਾਕਿਸਤਾਨ ਨੂੰ ਬਿਜਲੀ ਵੇਚਾਂਗੇ, ਪਤਾ ਨਹੀਂ ਕਿਹੋ ਜਿਹੀਆਂ ਗੱਲਾਂ। ਸੁਖਬੀਰ ਬਾਦਲ ਦਾ ਭਾਸ਼ਣ ਉਸ ਕਵਿਤਾ ਵਰਗਾ ਹੁੰਦਾ ਹੈ, ਉਸ ਕਵਿਤਾ 'ਚ ਵੀ ਕੁਛ ਨਹੀਂ ਹੈਗਾ, ਆਪ ਹੀ ਪਾਏ ਹੋਏ ਨੇ ਬਸ ਸੁਖਬੀਰ ਬਾਦਲ ਵਾਂਗੂ ਗੱਲਾਂ ਇੱਧਰ ਉੱਧਰ ਜਿਹੜੀ ਮੰਡੀਆਂ 'ਚ ਰੁੜ ਜਾਂਦੀਆਂ ਨੇ। ਇੱਕ ਹਫ਼ਤੇ ਦੇ ਵਿੱਚ ਵਿੱਚ ਉਹਦੇ ਪੈਸੇ ਉਹਨੂੰ ਮਿਲ ਜਾਣਗੇ, ਇੱਕ ਹਫ਼ਤੇ ਦੇ ਵਿੱਚ ਵਿੱਚ, ਭਾਵੇਂ ਗਵਰਨਮੈਂਟ ਕਰਜ਼ਾ ਲੈ ਕੇ ਦੇਵੇ, ਜਿਵੇਂ ਮਰਜ਼ੀ ਦੇਵੇ। ਸਵਾਮੀਨਾਥਨ ਦੀਆਂ ਰਿਪੋਰਟਾਂ, ਮੋਦੀ ਕਹਿੰਦਾ ਸੀ ਸਵਾਮੀਨਾਥਨ ਦੀਆਂ ਰਿਪੋਰਟਾਂ ਅਸੀਂ ਲਾਗੂ ਕਰਾਂਗੇ, ਮੈਨੀਫੈਸਟੋ 'ਚ ਪਾਇਆ ਸੀ, ਕਿੱਧਰ ਗਈ ਹੈ ਉਹ? ਸਵਾਮੀਨਾਥਨ ਦੀਆਂ ਰਿਪੋਰਟਾਂ ਕਹਿੰਦੀਆਂ ਨੇ ਜੇ ਦਸ ਹਜ਼ਾਰ ਦੀ ਫਸਲ ਲੱਗ ਗਿਆ, ਖਰਚਾ ਹੋ ਗਿਆ, ਤਾਂ ਘੱਟੋ ਘੱਟ ਪੰਦਰਾਂ ਹਜ਼ਾਰ ਮਿਲਣਾ ਚਾਹੀਦਾ। ਇਹ ਸਵਾਮੀਨਾਥਨ ਦੀ ਰਿਪੋਰਟ ਕਹਿੰਦੀ ਹੈ। ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ ਸਵਾਮੀਨਾਥਨ ਦੀ ਰਿਪੋਰਟ ਦੇ ਬਰਾਬਰ ਕਰ ਦਾਂਗੇ, ਕਿਉਂਕਿ ਸਟੇਟ ਗਵਰਨਮੈਂਟ ਸਵਾਮੀਨਾਥਨ ਨੂੰ ਲਾਗੂ ਨਹੀਂ ਕਰ ਸਕਦੀ, ਪਰ ਸਟੇਟ ਗਵਰਨਮੈਂਟ ਸਵਾਮੀਨਾਥਨ ਤੇ ਜਿਹੜਾ ਰੇਟ ਹੈ, ਉਹਦੇ ਵਿੱਚ ਜਿਹੜਾ ਫਰਕ ਹੈ, ਉਹਦਾ ਮੁਆਵਜ਼ਾ ਦੇ ਸਕਦੀ, ਉਹਦੇ ਬਰਾਬਰ ਕਰ ਦੇਣਗੇ, ਉਹਦਾ ਮੁਆਵਜ਼ਾ ਦੇ ਸਕਦੀ। ਸੋ ਵੀਰੋ, ਇਹਨਾਂ ਕੋਲੇ ਕੋਈ ਪਲਾਨ ਨਹੀਂ। ਅਸੀਂ ਇੰਡਸਟਰੀ ਵਾਸਤੇ ਪਲਾਨ ਬਣਾਏ, ਸਾਰੇ ਪਲਾਨ ਬਣਾਏ, ਅਰਵਿੰਦ ਕੇਜਰੀਵਾਲ ਜੀ ਡਿਟੇਲ ਦੱਸਣਗੇ, ਪਰ ਇਹਨਾਂ ਕੋਲੇ ਕੁਝ ਨਹੀਂ। ਸੋ ਮੈਂ ਕਿਉਂਕਿ ਸਾਡੇ ਨੈਸ਼ਨਲ ਕਨਵੀਨਰ ਆਏ ਨੇ, ਉਹਨਾਂ ਨੂੰ ਆਪਾਂ ਜ਼ਿਆਦਾ ਦੇਰ ਸੁਣਨਾ, ਮੈਂ ਤਾਂ ਤੁਹਾਡੇ ਕੋਲੇ ਆਉਂਦਾ ਜਾਂਦੇ ਰਹਿਣਾ। ਆਪਾਂ ਤਾਂ ਪਹਿਲਾਂ ਵੀ ਇੱਥੇ ਬਹੁਤ ਵੱਡੀ ਰੈਲੀ ਰਾਤ ਨੂੰ ਕੀਤੀ ਸੀ ਤੇ ਤੁਸੀਂ ਬਹੁਤ ਭਾਰੀ ਗਿਣਤੀ 'ਚ ਉਦੋਂ ਵੀ ਸਾਥ ਦਿੱਤਾ ਸੀ। ਸੋ ਜਿੱਥੋਂ ਡਿਊਟੀ ਲੱਗੂਗੀ, ਹੁਣ ਮੇਰੀ ਡਿਊਟੀ ਲੱਗ ਗਈ ਜਲਾਲਾਬਾਦ ਤੋਂ ਸੁਖਬੀਰ ਬਾਦਲ ਦੇ ਖਿਲਾਫ, ਤੇ ਜਾਊਂਗਾ ਜੀ, ਉੱਥੇ ਜਾਵਾਂਗੇ, ਲੜਾਂਗੇ। ਅਸੀਂ ਅਸੀਂ ਨਹੀਂ ਡਰਦੇ ਇਹਨਾਂ ਤੋਂ, ਅਸੀਂ ਭਮੱਕੜ ਹਾਂ, ਵੱਡਾ ਬੱਲਬ ਭਾਲਦੇ ਫਿਰਦੇ, ਵਿੱਚ ਵੱਜਾਂਗੇ ਫਿਊਜ਼ ਹੋ ਜੂ। ਹਾਂ, ਅਰਵਿੰਦ ਕੇਜਰੀਵਾਲ ਨੇ ਸ਼ੀਲਾ ਦੀਕਸ਼ਿਤ ਦੇ ਖਿਲਾਫ ਕਾਗਜ਼ ਭਰੇ ਸੀ, ਤਾਂ ਸ਼ੀਲਾ ਦੀਕਸ਼ਿਤ ਕੀ ਕਹਿੰਦੀ ਸੀ? ਉਹਨਾਂ ਨੇ ਪੁੱਛਿਆ ਪੱਤਰਕਾਰਾਂ ਨੇ ਕਿ ਅਰਵਿੰਦ ਕੇਜਰੀਵਾਲ ਦਾ ਕੋਈ ਅਸਰ ਤਾਂ ਨਹੀਂ ਪੜੇਗਾ? ਸ਼ੀਲਾ ਕਹਿੰਦੀ, ਇਹ ਕੇਜਰੀਵਾਲ ਕੌਣ ਹੈ, ਮੈਂ ਜਾਣਤੀ ਨਹੀਂ, who is Kejriwal. ਪੰਜ ਦਿਨਾਂ ਬਾਅਦ ਦਿੱਲੀ ਦੇ ਵੋਟਾਂ ਗਿਣੀਆਂ, ਸਾਰੀ ਉਮਰ ਵਾਸਤੇ ਪਤਾ ਲੱਗ ਗਿਆ ਕੇਜਰੀਵਾਲ ਕੌਣ ਹੈ। ਆਹ ਫਰਕ ਹੈ ਬਸ, ਇਹ ਫਰਕ ਹੈ ਵੀਰੋ। ਮਿਲਦੇ ਨਹੀਂ ਲੋਕ ਤਰਸਾਤੇ। ਮੈਂ ਨਵਾਂ ਨਵਾਂ ਐਮਪੀ ਬਣਿਆ, ਕਿਸੇ ਬਰਨਾਲੇ ਦੇ ਨੇੜੇ ਇੱਕ ਪਿੰਡ ਜਾ ਰਿਹਾ ਸੀ, ਉੱਥੇ ਸੱਥ ਦੇ ਵਿੱਚ ਬਜ਼ੁਰਗ ਤਾਸ਼ ਖੇਡੀ ਜਾਂਦੇ ਸੀ। ਮੈਂ ਆਪਣੇ ਮੁੰਡੇ ਨੂੰ ਕਿਹਾ ਗੱਡੀ ਚਲਾਉਣ ਨੂੰ, ਮੈਂ ਕਿਹਾ ਰੋਕ ਲਾ, ਅੱਧਾ ਘੰਟਾ ਆਪਣੇ ਕੋਲ ਹੈਗਾ, ਮਿਲ ਚੱਲੀਏ। ਮੈਂ ਉਤਰਿਆ ਗੱਡੀ ਚੋਂ, ਉਹਨਾਂ ਨੂੰ ਪਤਾ ਨਹੀਂ ਸੀ ਮੈਂ ਆਉਣਾ ਹੈ। ਜਾ ਕੇ ਉਹਨਾਂ 'ਚ ਬਹਿ ਗਿਆ। ਉਹ ਹੈਰਾਨ ਹੋ ਗਏ, ਕਹਿੰਦੇ ਐਮਪੀ? ਮੈਂ ਕਿਹਾ ਹਾਂਜੀ। ਆਈ? ਮੈਂ ਕਿਹਾ ਜੀ ਹਾਂ ਆਈ। ਨਹੀਂ ਕੋਈ ਗੰਨਮੈਨ, ਕੋਈ ਕੋਈ ਲਾਲ ਬੱਤੀ? ਮੈਂ ਕਿਹਾ ਨਾ ਜੀ। ਆਏ ਆ ਸਕਦਾ ਐਮਪੀ? ਮੈਂ ਕਿਹਾ ਜੀ ਪਾਬੰਦੀ ਥੋੜੀ ਰੱਖੀ ਹੈ, ਆ ਸਕਦਾ ਹੈ। ਚਲੋ ਚਾਹ ਪਾਣੀ ਦੀ ਸੇਵਾ ਕਰਨ ਦੇ ਚੱਕਰ 'ਚ ਪੈ ਗਏ। ਇੱਕ ਸੱਤਰ ਪਝੱਤਰ ਸਾਲ ਦਾ ਬਜ਼ੁਰਗ ਮੇਰੇ ਮੋਢੇ ਤੇ ਏਦਾਂ ਹੱਥ ਲਾਇਆ ਕਰੇ, ਫਿਰ ਫਿਰ ਮੇਰੇ ਮੋਢੇ ਤੇ ਏਦਾਂ ਹੱਥ ਲਾਇਆ ਕਰੇ। ਜਦੋਂ ਮੈਂ ਉਹਦੇ ਵੱਲ ਦੇਖਿਆ, ਉਹਦੀਆਂ ਅੱਖਾਂ 'ਚ ਪਾਣੀ ਸੀ, ਉਹ ਰੋਈ ਜਾਂਦਾ ਸੀ। ਮੈਂ ਕਿਹਾ, ਬਜ਼ੁਰਗੋ, ਮੈਥੋਂ ਕੋਈ ਗਲਤੀ ਹੋ ਗਈ, ਮੈਂ ਮਾਫੀ ਮੰਗ ਲੈਣਾ, ਤੁਸੀਂ ਰੋ ਕਿਉਂ ਰਹੇ ਹੋ? ਉਸ ਬਜ਼ੁਰਗ ਨੇ ਇਹੋ ਜਿਹੀ ਗੱਲ ਕਹੀ, ਕਾਲਜਾ ਚੀਰ ਕੇ ਲੰਘ ਗਈ। ਵੀਰੋ, ਤੁਸੀਂ ਵੀ ਉਹਦੇ ਪੀੜਤ ਹੋ। ਬੜਾ ਗੁੱਸਾ ਆਇਆ ਮੈਨੂੰ ਇਹਨਾਂ ਲੀਡਰਾਂ ਤੇ ਕਿ ਸੱਠ ਸਾਲ 'ਚ ਅਸੀਂ ਖੂਹ ਭਰਤੇ ਤੁਹਾਡੇ ਵੋਟਾਂ ਤੇ, ਆਹ ਸਿਲਾ ਦਿੰਦੇ ਹੋ ਤੁਸੀਂ। ਉਹ ਬਜ਼ੁਰਗ ਕਹਿੰਦਾ, ਪੁੱਤ, ਤੈਨੂੰ ਮਾਫੀ ਮੰਗਣ ਦੀ ਲੋੜ ਨਹੀਂ, ਆਹ ਅੱਥਰੂ ਤਾਂ ਇਹ ਸੋਚ ਕੇ ਆ ਗਏ ਕਿ ਹੁਣ ਤੱਕ ਪੁੱਤ ਇਹਨਾਂ ਹੱਥਾਂ ਨਾਲ ਬਹੁਤ ਐਮਪੀ ਬਣਾਏ ਨੇ, ਪਰ ਆਪਣੇ ਹੱਥੀਂ ਬਣਾਏ ਹੋਏ ਐਮਪੀ ਨੂੰ ਆਪ ਹੱਥ ਲਾ ਕੇ ਅੱਜ ਪਹਿਲੀ ਵਾਰੀ ਦੇਖ ਰਹੇ ਹਾਂ। ਤੋ ਇਹਨਾਂ ਤੋਂ ਖਹਿੜਾ ਛਡਾਓ, ਇਹਨਾਂ ਨੂੰ ਮੋੜੋ ਘਰਾਂ ਚੋਂ। ਚੰਡੀਗੜ੍ਹ ਜਾਂਦੇ ਆ, ਉੱਥੇ ਨਹੀਂ ਮਿਲਦੇ। ਪੀਏ ਕਹਿੰਦਾ ਜੀ ਬੁੱਧਵਾਰ ਨੂੰ ਆਇਓ, ਸਾਹਿਬ ਹੈ ਨਹੀਂ। ਫਿਰ ਐਂ ਕਰਿਓ, ਆ ਮਹੀਨੇ ਕੁ ਬਾਅਦ ਇਹ ਤੁਹਾਡੇ ਕੁੰਡੇ ਖੜਕਾਉਣ ਆਉਣਗੇ। ਵੀਰੋ, ਬਦਲਾ ਲੈ ਲਿਓ ਪੰਜਾਬੀਓ, ਕੁੰਡੇ ਨਾ ਖੋਲਿਓ ਅੰਦਰੋਂ, ਅੰਦਰੋਂ ਹੀ ਕਹਿੰਦੇ ਅਸੀਂ ਤਾਂ ਆਪ ਅੱਜ ਘਰੇ ਹੈ ਨਹੀਂ, ਵੋਟਾਂ ਤੋਂ ਬਾਅਦ ਹੀ ਆਇਓ। ਇਹਨਾਂ ਦੀਆਂ ਵੋਟਾਂ ਦੀਆਂ ਮਸ਼ੀਨਾਂ ਪਿੰਡਾਂ ਚੋਂ, ਸ਼ਹਿਰਾਂ ਚੋਂ, ਕਸਬਿਆਂ ਚੋਂ, ਵਾਰਡਾਂ ਚੋਂ ਐਂ ਖਾਲੀ ਜਾਣੀਆਂ ਚਾਹੀਦੀਆਂ ਨੇ ਜਿਵੇਂ ਚੰਡੀਗੜ੍ਹੋਂ ਇਹਨਾਂ ਦੀਆਂ ਕੋਠੀਆਂ ਮੂਹਰੋਂ ਆਪਾਂ ਖਾਲੀ ਮੁੜ ਜਾਂਦੇ ਹਾਂ। ਇਹਨਾਂ ਨੂੰ ਪਤਾ ਲੱਗੇ ਖਾਲੀ ਹੋਇਆ। ਆ ਤੁਹਾਡੇ ਇੱਥੇ ਜਿਹੜਾ ਐਮਐਲਏ ਹੈ ਚੰਨੀ, ਉਹਦਾ ਦੇਖ ਲਓ ਤੁਸੀਂ ਹਾਲ, ਕਿਵੇਂ ਉਹਨੇ ਸ਼ਰਾਬਾਂ ਦੇ ਬੜੇ ਬੜੇ ਲਾ ਕੇ ਭੰਡਾਰੇ ਤੇ ਲੋਕਾਂ ਨੂੰ ਇੱਥੇ, ਜਿਸ ਤਰ੍ਹਾਂ ਡਾਕਟਰ ਸਾਹਿਬ ਦੱਸ ਰਹੇ ਸੀਗੇ, ਨਸ਼ੇ ਦਾ ਵਿੱਚ ਐਡਿਕਟ ਕੀਤਾ। ਸੋ ਵੀਰੋ, ਇਹਨਾਂ ਕੋਲੇ ਕੋਈ ਏਜੰਡਾ ਨਹੀਂ, ਇਹ ਤਾਂ ਬਸ ਆਪਣੀ ਵਾਰੀ ਉਡੀਕਦੇ ਆ ਵੀ ਹੁਣ ਪੰਜ ਸਾਲਾਂ ਬਾਅਦ ਸਾਡੀ ਵਾਰੀ ਆਊਗੀ। ਇਸ ਵਾਰ ਨਾ ਕਾਂਗਰਸ ਦੀ ਵਾਰੀ ਆਊਗੀ, ਨਾ ਅਕਾਲੀਆਂ ਦੀ ਵਾਰੀ ਆਊਗੀ, ਇਸ ਵਾਰ ਪੰਜਾਬ ਦੇ ਲੋਕਾਂ ਦੀ ਵਾਰੀ ਆਊਗੀ, ਐਤਕੀ ਤੁਹਾਡੀ ਵਾਰੀ ਆਊਗੀ। ਸੋ ਮੈਂ ਕਦੇ ਫੇਰ ਡੂੰਘੀਆਂ ਵਿਚਾਰਾਂ ਕਰਾਂਗੇ, ਗੂੜ੍ਹੀਆਂ ਕਰਾਂਗੇ, ਕਿਉਂਕਿ ਸਾਡੇ ਪ੍ਰਧਾਨ ਜੀ ਨੇ ਬੋਲਣਾ ਹੈ। ਸੋ ਅਖੀਰ ਦੇ ਵਿੱਚ ਮੈਂ ਤੁਹਾਨੂੰ ਇਹੀ ਕਹੂੰਗਾ, ਏਕਾ ਰੱਖਿਓ, ਇਹਨਾਂ ਤੇ ਯਕੀਨ ਨਾ ਕਰਿਓ। ਆਖਰੀ ਮੌਕਾ ਪੰਜਾਬ ਕੋਲੇ ਦੋ ਹਜ਼ਾਰ ਸਤਾਰਾਂ ਚ। ਜੇ ਦੋ ਹਜ਼ਾਰ ਸਤਾਰਾਂ ਚ ਦਿਲ ਟੁੱਟ ਗਿਆ ਤਾਂ ਫਿਰ ਦੁਬਾਰਾ ਕੇਜਰੀਵਾਲ ਦਾ ਕਿਸੇ ਦੀ ਹਿੰਮਤ ਨਹੀਂ ਪੈਣੀ, ਸੱਚਿਆਂ ਦੀ ਹਿੰਮਤ ਨਹੀਂ ਪੈਣੀ। ਹਾਂਜੀ, ਸੋ ਮੈਂ ਹਾਂਜੀ ਕਿੱਕਲੀ ਜੀ ਲਾ ਲਈ, ਕਿੱਕਲੀ ਲਾ ਲਓ। ਅੱਛਾ, ਇਹ ਅਕਾਲੀ ਦਲ ਵਾਲਿਆਂ ਦੇ ਪ੍ਰਚਾਰ ਕਰਨ ਦੇ ਤਰੀਕੇ ਥੋੜੇ ਜਿਹੇ ਹੋਰ ਨੇ। ਕਿਤੇ ਨਹੀਂ ਛੱਡਦੇ ਜਗ੍ਹਾ ਵੀ ਫੋਟੋ ਨਾ ਲਾਈਏ। ਪਾਣੀ ਦੀ ਟੈਂਕੀ ਤੇ ਬਾਦਲ ਦੀ ਫੋਟੋ, ਉਹ ਜਿਹੜੇ ਕਾਰਡ ਨੇ ਉਹਨਾਂ ਤੇ ਬਾਦਲ ਦੀ ਫੋਟੋ, ਨੀਲੇ ਕਾਰਡਾਂ ਤੇ, ਆ ਬੱਸਾਂ ਤੇ ਬਾਦਲਾਂ ਦੀਆਂ ਫੋਟੋਆਂ। ਹੁਣ ਮੈਨੂੰ ਪਤਾ ਲੱਗਿਆ ਕਿ ਹੁਣ ਤਾਸ਼ ਵੰਡਣਗੇ ਅਕਾਲੀ ਦਲ ਵਾਲੇ, ਬਾਦਲ ਤਾਸ਼ ਵਾਲਾ ਨਾਮ ਵੀ ਚੱਲ ਜਿਹੜੇ ਵਿਹਲੇ ਬੈਠੇ ਨੇ ਲੋਕ, ਰੈਲੀਆਂ ਤਾਂ ਚਲਾਉਂਦੇ ਨਹੀਂ ਜਾਂ ਪਿੰਡਾਂ ਨੂੰ ਪਾਣੀ ਦਿੰਦੇ, ਉਹ ਤਾਸ਼ ਰਾਹੀਂ ਆਪਣੀਆਂ ਪ੍ਰਚਾਰ ਕਰਨਗੇ ਤੇ ਤਾਸ਼ ਤੇ ਵੀ ਕਹਿੰਦੇ ਫੋਟੋਆਂ ਲਾਉਣਗੇ। ਤਾਸ਼ ਤੇ ਫੋਟੋ ਲੱਗੀਆਂ ਹੋਣਗੀਆਂ ਚਾਰੇ ਯੱਕਿਆਂ ਤੇ ਫੋਟੋ ਬਾਦਲ ਸਾਹਿਬ ਦੀ, ਚਾਰੇ ਪਾਸਿਆਂ ਤੇ ਫੋਟੋ ਸੁਖਬੀਰ ਬਾਦਲ ਦੀ। ਬੇਗਮ ਬਾਰੇ ਤੁਹਾਨੂੰ ਪਤਾ ਹੀ ਹੈ, ਇਹਦਾ ਕੋਈ ਰੌਲਾ ਹੀ ਨਹੀਂ। ਬੜੇ ਸਮਝਦਾਰ ਹੋ ਗਏ। ਰੌਲਾ ਗੋਲਿਆਂ ਦਾ ਚੱਲ ਰਿਹਾ ਹੈ। ਚੰਦੂ ਮਾਜਰਾ ਕਹਿੰਦਾ ਸਭ ਤੋਂ ਵੱਡਾ ਗੋਲਾ ਮੈਂ ਆ, ਢੀਂਡਸਾ ਕਹਿੰਦਾ ਮੈਂ ਆ, ਭੂੰਦੜ ਕਹਿੰਦਾ ਮੈਂ ਆ। ਉਹ ਉਹਨਾਂ ਦਾ ਫੈਸਲਾ ਹੋ ਜੂ। ਬਾਕੀ ਆ ਤੁਹਾਡੇ ਵਾਲੇ, ਆ ਨੇੜੇ ਤੇੜੇ ਵਾਲੇ ਰਣਜੀਤ ਜੀ ਮੈਂ ਵਰਗੇ ਜੇ ਉਹ ਸਾਰੇ ਦੁੱਖੀ ਤਿੱਖੀ, ਕੌਣ ਪੁੱਛਦਾ ਉੱਥੇ? ਠੀਕ ਹੈ ਜੀ। ਤਾਸ਼ ਵੰਡਣ ਤੋਂ ਪਹਿਲਾਂ ਦੱਸਣਾ ਪਿਆ ਕਰੂ ਕਿ ਭਾਈ ਇੱਕ ਪੱਤਾ ਘੱਟ ਹੈ ਰਾਮੂ ਵਾਲੀਆ। ਤਾਸ਼ ਵੰਡਣ ਤੋਂ ਬਾਅਦ ਫੇਰ ਪੰਗਾ ਪਿਆ ਕਰੂ। ਲੋਕ ਗੱਲਾਂ ਕਰਿਆ ਕਰਨਗੇ, ਓਏ ਗੁਰਦੇਵ ਇਹਨੂੰ ਫੈਂਟ ਲਓ ਓਏ, ਓਏ ਪੱਤੇ ਜੁੜੇ ਹੋਏ ਨੇ ਓਏ, ਓਏ ਚਾਰੇ ਤੋਤੇ ਮੇਰੇ ਕੋਲੇ ਆ ਕੇ ਮੈਂ ਕਰੂੰ ਕੀ ਇਹਨਾਂ ਦਾ? ਦੂਜਾ ਕਹੂ ਗੁਰਦੇਵ ਤੂੰ ਤੋਤਿਆਂ ਨੂੰ ਦੋਨਾ, ਓਏ ਮੇਰੀ ਕਿਸਮਤ ਦੇਖ, ਦੋ ਭੂੰਦੜ ਤੇ ਦੋ ਢੀਂਡਸੇ ਆ ਕੇ ਨਾ ਜਿੱਤਣ ਨਾ ਜਿੱਤਣ ਦੇਣ ਕਿਸੇ ਨੂੰ। ਬਸ ਕੱਲਾ ਕੱਲਾ ਤਾਇਆ ਹੱਸੀ ਜਾਂਦਾ ਓਏ ਮੁਸ਼ਕਲੀਏ ਜੇ। ਤਾਇਆ ਖੁਸ਼ ਹੈ ਪੱਤੇ ਦੇਖ ਕੇ, ਮੈਨੂੰ ਲੱਗਦਾ ਇਹਦੇ ਕੋਲੇ ਜਗੀਰ ਕੌਰ ਹੈ। ਆਹ ਤਾਸ਼ ਹੋਊਗਾ। ਸੋ ਕਿੱਕਲੀ ਕਲੀਰ ਦੀ, ਗੱਪ ਸੁਖਬੀਰ ਦੀ, ਚਿੱਟਾ ਮੇਰੇ ਭਾਈ ਦਾ, ਬਾਰਡਰ ਤੋਂ ਮੰਗਾਈ ਦਾ, ਖੁੱਲਾ ਵਰਤਾਈ ਦਾ, ਦੱਸੋ ਕਿੰਨਾ ਚਾਹੀਦਾ, ਨਹੀਂ ਘਬਰਾਈ ਦਾ, ਮੰਗੇ ਕੋਈ ਨੌਕਰੀ ਡਾਂਗਾ ਨਾ ਕਟਾਈ ਦਾ, ਚਿੱਟਾ ਗਲੀ ਗਲੀ ਐ, ਸਰਕਾਰ ਨਾਲ ਰਲੀ ਐ, ਚਿੱਟਾ ਮੇਰਾ ਲਹੂ ਵੇ, ਮੈਂ ਬਾਦਲਾਂ ਦੀ ਬਹੂ ਵੇ। ਦੋਨੇ ਹੱਥ ਉੱਪਰ ਚੱਕ ਕੇ ਦੋ ਜੈਕਾਰੇ ਲਾ ਦਿਓ। ਸ਼ਹੀਦਾਂ ਦੀ ਧਰਤੀ ਹੈ, ਗੂੰਜੇ ਅਸਮਾਨ ਤੇ ਪਤਾ ਲੱਗ ਜੇ ਨਾ ਭ੍ਰਿਸ਼ਟਾਚਾਰੀਆਂ ਨੂੰ ਕਿ ਜਿਹੜਾ ਉੱਠਿਆ ਤੂਫਾਨ ਚਮਕੌਰ ਸਾਹਿਬ ਦੀ ਧਰਤੀ ਤੋਂ ਜ਼ੁਲਮ ਦੇ ਖਿਲਾਫ, ਇਹਨੂੰ ਹੁਣ ਕੋਈ ਦਰਿਆਵਾਂ ਨੂੰ ਨੱਕੇ ਨਹੀਂ ਲਾ ਸਕਦਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ।